ਸਾਡੇ ਘਰ ਦੇ ਸਾਹਮਣੇ ਇੱਕ ਘਰ ਹੈ, ਉਹਨਾਂ ਦੇ ਮੁੰਡੇ ਦਾ ਨਾਮ ਹੈਗਾ ਦਲਜੀਤ। ਤੇ ਜਦੋਂ ਮੈਂ ਸੱਤਵੀਂ ਅੱਠਵੀਂ ਚ ਹੁੰਦਾ ਸੀ ਨਾ, ਉਦੋਂ ਅਸੀਂ ਕੋਠੇ ਤੇ ਸੌਂਦੇ ਹੁੰਦੇ ਸੀ ਸਾਡੇ ਵਾਲੇ ਤੇ ਮੱਛਰਦਾਨੀ ਲਾ ਕੇ। ਤੇ ਨਾ ਸਾਡੇ ਕੋਠੇ ਦੇ ਉੱਤੇ ਜਮਾ ਬਨੇਰੇ ਤੇ ਉਹ ਵਾਸ਼ਰੂਮ ਬਣਿਆ ਹੋਇਆ ਸੀ। ਸਾਡਾ ਘਰ ਆ ਜਿਹੜਾ ਮੇਨ ਰੋਡ ਦੇ ਉੱਤੇ, ਤੇ ਸੜਕ ਦੇ ਦੂਜੇ ਪਾਸੇ ਉਹ ਦਲਜੀਤ ਵੀਰੇ ਹੋਣਾ ਦਾ ਘਰ ਹੈ। ਦਲਜੀਤ ਵੀਰੇ ਕੇ ਘਰ ਦੇ ਨਾਲ ਇੱਕ ਸ਼ਾਪ ਸੀਗੀ, ਉਹਨਾਂ ਦੇ ਹੀ ਸ਼ਰੀਕੇ ਸ਼ਰੀਕੇ ਦੇ ਵਿੱਚ ਜਦੋਂ ਮੈਂ ਰਾਤ ਨੂੰ ਬਾਰਾਂ ਇੱਕ ਵਜੇ, ਕਈ ਵਾਰ ਦੋ ਵਜੇ, ਢਾਈ ਵਜੇ ਉੱਠਣਾ ਬਾਥਰੂਮ ਕਰਨ, ਤਾਂ ਮੈਂ ਦੇਖਦਾ ਸੀ ਉਹ ਵੀਰਾ ਨਾ ਉਹ ਪਲੇਟਾਂ ਵੈਲਡਿੰਗ ਕਰਦਾ ਹੁੰਦਾ ਸੀ ਵੀਰਾ। ਉਹ ਪਾਈਪਾਂ ਨੂੰ ਚੱਕ ਚੱਕ ਕੇ ਖਰਾਦ ਦੇ ਵਿੱਚ ਪਾ ਕੇ ਉਹਨਾਂ ਦੇ ਫੇਸ ਲਾਉਂਦਾ ਹੁੰਦਾ ਸੀ। ਬਾਥਰੂਮ ਕਰਨ ਤੋਂ ਬਾਅਦ ਚ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਉਹ ਵੀਰੇ ਨੂੰ ਖੜੇ ਹੀ ਦੇਖੀ ਜਾਣਾ। ਉਦੋਂ ਉਹਨਾਂ ਦੇ ਘਰ ਦੇ ਹਾਲਾਤ ਠੀਕ ਠੀਕ ਸੀ ਹਨਾ, ਤੇ ਉਹ ਵੀਰੇ ਨੇ ਮਿਹਨਤ ਕੀਤੀ, ਰਾਤਾਂ ਨੂੰ ਆਦੀ ਕੰਮ ਕਰਕੇ ਫੀਸਾਂ ਕੱਢੀਆਂ, ਪੜ੍ਹਨਾ ਵੀ ਰਾਤਾਂ ਨੂੰ। ਵੀਰੇ ਕੰਨੀ ਦੇਖਦਾ ਸੀ ਤਾਂ ਮੇਰੇ ਮਨ ਦੇ ਵਿੱਚ ਹਨਾ ਹੁੰਦਾ ਸੀ ਯਾਰ ਵੀ ਆਪਾਂ ਵੀ ਇਦਾਂ ਜ਼ਿੰਦਗੀ 'ਚ ਮਿਹਨਤ ਕਰਨੀ ਆ। ਤੇ ਅੱਜ ਦੇਖੋ ਮੈਂ ਵੀ ਬਾਹਰਲੇ ਮੁਲਕ 'ਚ ਬੈਠਾ, ਉਹ ਵੀਰਾ ਵੀ ਇਹ ਨਹੀਂ ਪਤਾ ਕਿਤੇ ਆਸਟ੍ਰੇਲੀਆ ਹੋਵੇ ਜਾਂ ਕਿਹੜੀ ਕੰਟਰੀ 'ਚ, ਮੈਨੂੰ ਨਹੀਂ ਪਤਾ। ਵੀਰਾ ਬਹੁਤ ਜਗ੍ਹਾ ਤੇ ਜੌਬ ਕਰ ਚੁੱਕਿਆ ਤੇ ਮੇਰੀ ਵੀਰੇ ਨਾਲ ਕਦੇ ਗੱਲ ਨਹੀਂ ਹੋਈ। ਚਲੋ ਵੀਡੀਓਜ਼ ਤੇ ਕਮੈਂਟ ਬਹੁਤ ਲੋਕਾਂ ਦੇ ਹੁੰਦੇ ਨੇ। ਉਹ ਵੀਰੇ ਨੇ ਮੇਰੇ ਇੱਕ ਪੋਸਟ ਦੇ ਨੀਚੇ ਕਮੈਂਟ ਕੀਤਾ ਸੀ ਅੱਜ ਤੋਂ ਕਈ ਮਹੀਨੇ ਪਹਿਲਾਂ, ਤੇ ਉਹ ਕਮੈਂਟ ਦੀ ਮੈਨੂੰ ਇੰਨੀ ਖੁਸ਼ੀ ਹੋਈ ਨਾ ਦੇਖ ਕੇ, ਜਦੋਂ ਮੈਂ ਆਈਡੀ ਖੋਲ੍ਹ ਕੇ ਦੇਖੀ ਵੀ ਉਹ ਵੀਰੇ ਦੀ ਆਈਡੀ ਹੈ। ਤੇ ਇਹੋ ਜਿਹੇ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਵੀ ਜ਼ਰੂਰ ਬਣਦਾ। ਤੁਸੀਂ ਨਾ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਰਹੋ, ਕੁਝ ਨਹੀਂ ਪਤਾ ਕਦੋਂ ਤੁਹਾਨੂੰ ਕੌਣ ਬੰਦਾ ਦੇਖ ਰਿਹਾ ਤੇ ਤੁਹਾਡੇ ਤੋਂ ਮੋਟੀਵੇਸ਼ਨ ਲੈ ਰਿਹਾ। ਸੋ ਦੋਸਤੋ ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। Mister Ibrahim, could you bring knife? ਆਪਣੇ ਕੋਲੇ ਹੁਣ ਆਹ ਸਕਿੱਡ ਆਈ ਹੈਗੀ ਮਾਲ ਦੀ ਕਟਿੰਗ ਹੋ ਕੇ। ਮੈਂ ਕਿਹਾ ਤੁਹਾਨੂੰ ਦਿਖਾਈਏ ਵੀ ਕਿਵੇਂ ਮਾਲ ਦੀ ਕਟਿੰਗ ਹੋ ਕੇ ਜਿਹੜੀ ਸਕਿੱਡ ਆਪਣੇ ਕੋਲੇ ਆਉਂਦੀ ਹੈ, ਤੇ ਫਿਰ ਉਹਦੇ ਬਾਅਦ ਆਪਾਂ ਮਾਲ ਆ ਜਿਹੜਾ ਸੈਪਰੇਟ ਕਰਦੇ ਹਾਂ। ਆਹ ਦੇਖੋ, ਆਹ ਪੂਰੀ ਸਕਿੱਡ ਮਤਲਬ ਕਟਿੰਗ ਹੋ ਕੇ ਆਈ ਆ ਸੀ ਐਨ ਸੀ ਤੇ, ਤੇ ਇਹਦੇ ਵਿੱਚ ਆਲਮੋਸਟ ਪੱਚੀ ਤੋਂ ਤੀਹ ਸ਼ੀਟਾਂ ਕਟਿੰਗ ਹੋਈ ਹੋਈਆਂ ਨੇ। ਹੁਣ ਹੁਣ ਆਪਾਂ ਇਹਨੂੰ ਖੋਲ ਰਹੇ ਹਾਂ ਤੇ ਫਿਰ ਆਪਾਂ ਦੇ ਜਿਹੜੇ ਪੀਸ ਨੇ ਉਹ ਸੈਪਰੇਟ ਕਰਾਂਗੇ। ਸੋ ਇਸ ਤਰ੍ਹਾਂ ਦੀ ਇਹ ਕੁਛ ਸਕਿੱਡ ਹੈ, ਦੇਖੋ ਆ ਉੱਪਰ ਪਲਾਈਵੁੱਡ ਕੱਟਿਆ ਹੋਇਆ ਹੈਗਾ, ਥੱਲੇ ਆ ਚਿੱਟੇ ਰੰਗ ਦਾ ਮਟੀਰੀਅਲ ਪਿਆ ਮੈਲਾਮਾਈਨ ਇਹਦੇ ਇੱਧਰਲੇ ਪਾਸੇ ਆ ਪਾਰਕ it here. ਆ ਦੇਖੋ ਤੇ ਵਾਈਟ ਵਾਲਾ ਮੈਲਾਮਾਈਨ ਆ ਗਿਆ। ਇਹ ਜਾਂ ਤਾਂ ਸਾਰਾ ਹੀ ਮਾਲ ਇੱਕੋ ਜੌਬ ਦਾ ਹੋਊਗਾ, ਸਟਿੱਕਰਾਂ ਤੋਂ ਦੇਖ ਕੇ ਪਤਾ ਲੱਗ ਜੂਗਾ, ਸਟਿੱਕਰ ਲੱਗੇ ਹੋਏ ਨੇ ਨਾ, ਇਹਨਾਂ ਦੇਖ ਕੇ ਪਤਾ ਲੱਗੂਗਾ ਵੀ ਇੱਕੋ ਇੱਕੋ ਘਰ ਦਾ ਮਾਲ ਆ, ਇੱਕੋ ਜੌਬ ਦਾ ਮਾਲ ਆ ਜਾਂ ਅਲੱਗ-ਅਲੱਗ, ਵਾਈਟ ਕਿਸੇ ਹੋਰ ਦਾ, ਪਲਾਈਵੁੱਡ ਵਾਲਾ ਕਿਸੇ ਹੋਰ ਦਾ। ਤਾਂ ਇਹਨੂੰ ਹੁਣ ਆਪਾਂ ਨੇ ਇਹਨਾਂ ਦੇ ਪੀਸ ਕੱਢਣੇ ਨੇ, ਪੀਸ ਇਹਨਾਂ ਦੇ ਅੱਡ ਅੱਡ ਕਰਨੇ ਨੇ, ਜੋੜੇ ਬਣਾ ਕੇ ਰੱਖਣੇ ਨੇ। ਜੇ ਤੁਸੀਂ ਆਪਣੀ ਪਹਿਲਾਂ ਵਾਲੀ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੇ ਕੈਬਨਟਾਂ ਕਿਵੇਂ ਬਣਦੀਆਂ ਨੇ, ਜੇ ਤੁਸੀਂ ਨਹੀਂ ਦੇਖੀ ਤਾਂ ਉਹ ਵੀਡੀਓ ਜਾ ਕੇ ਦੇਖੋ, ਤੁਹਾਨੂੰ ਵੀਡੀਓ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਇਹ ਵਾਲੀ ਵੀਡੀਓ ਦੇ। ਤਾਂ ਚਲੋ ਆਪਾਂ ਇਹਨੂੰ ਪਹਿਲਾਂ ਸੈਪਰੇਟ ਕਰਦੇ ਹਾਂ।
ਉਹ ਜਿਹੜੇ ਪੀਸ ਨੇ ਸਕਿੱਡ ਵਾਲੇ, ਆਪਾਂ ਬਾਅਦ ਚ ਸੈਪਰੇਟ ਕਰਾਂਗੇ, ਬਟ ਉਸ ਤੋਂ ਪਹਿਲਾਂ ਆਪਾਂ ਸਕੂਲ ਵਾਲੇ ਜਿਹੜੇ ਫਿਲਰ ਸਰਦੂਲ ਹੁਣੇ ਬਣਾ ਰਹੇ ਸੀ you type, ਉਹ ਬਣਾਉਣੇ ਆ ਵਾਈਟ ਓਕ ਦੇ, ਐਮ ਡੀ ਐਫ ਵਾਲੇ ਇਹਨਾਂ ਨੇ ਬਣਾਤੇ ਸੀਗੇ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਵਾਲੇ ਫਿਲਰ, ਆਹ ਵਾਲੇ ਮੈਥਿਊ ਰਗੜੀ ਜਾਂਦਾ। ਇਹ ਐਮ ਡੀ ਐਫ ਦੇ ਨੇ, ਆਪਾਂ ਨੇ ਆਹ ਵਾਈਟ ਓਕ ਵਾਲੇ ਬਣਾਉਣੇ ਨੇ, ਆਹ ਵਾਲੇ ਪਾਲਸ਼ ਵਾਲੇ, ਪਾਲਸ਼ ਹੋਣੀ ਇਹਨਾਂ ਤੇ। ਇਹ ਕੁਛ ਕੁ ਪੀਸ ਮੈਨੇ ਕੱਟਤੇ ਸੀ, ਸ਼ੀਟਾਂ ਨਹੀਂ ਸੀ ਹੈਗੀਆਂ, ਹੁਣ ਆਪਣੇ ਕੋਲੇ ਸ਼ੀਟਾਂ ਆ ਗਈਆਂ ਤੇ ਹੁਣ ਆਪਾਂ ਪਹਿਲਾਂ ਇਹ ਕੰਪਲੀਟ ਕਰਦੇ ਹਾਂ ਤਾਂ ਕਿ ਮੈਥਿਊ ਹੈ ਜਿਹੜਾ ਉਹ ਇਹਨਾਂ ਨੂੰ ਬਣਾਉਣ ਤੇ ਬਿਜ਼ੀ ਹੋ ਜਾਏ, ਉਹ ਵਿਹਲਾ ਨਾ ਰਹੇ। ਫਿਰ ਆਪਾਂ ਉਹ ਸਕਿੱਡ ਕਰਾਂਗੇ। ਤਾਂ ਚਲੋ ਪਹਿਲਾਂ ਆਪਾਂ ਆਹ ਵੱਢਦੇ ਹਾਂ। ਇਹ ਜ਼ੂਮ ਹੀ ਨਹੀਂ ਹੁੰਦਾ ਸਰਦੂਲ ਓਏ, ਹੈਂ? ਫਰੰਟ ਕੈਮਰਾ ਜ਼ੂਮ ਨਹੀਂ ਹੁੰਦਾ।
ਇਹ ਬੇਕਾਰ ਫੋਨ ਹੈ।
ਬੇਕਾਰ ਫੋਨ ਕਾਹਨੂੰ ਐ, ਤੂੰ ਹੀ ਬੇਕਾਰ। ਇਹ ਫੋਨ ਕਹਿੰਦਾ ਇਹਨੂੰ ਜ਼ੂਮ ਨਹੀਂ ਕਰਨਾ ਗਾ, ਵਧੀਆ ਨਹੀਂ ਹੈਗਾ ਬੰਦਾ।
ਆਹੋ।
ਸੋ ਪੀਸ ਤੁਸੀਂ ਦੇਖੇ ਵੀ ਕੱਟ ਲਿਆ ਆਪਾਂ ਨੇ ਸਾਰੇ, ਤੇ ਹੁਣ ਆਪਾਂ ਨੇ ਦਰਾਜ ਬਣਾਉਣੇ ਨੇ। ਟੋਰਾਂਟੋ ਵਾਲੀ ਹੈ ਜਿਹੜੀ ਆਪਾਂ ਨੇ ਵੈਂਟੀ ਫਿੱਟ ਕਰੀ ਸੀ ਮਾਸਟਰ ਬੈੱਡਰੂਮ ਦੇ ਵਿੱਚ, ਉੱਥੇ ਤੁਸੀਂ ਦੇਖਿਆ ਪਿਛਲੇ ਵਲੌਗ 'ਚ ਸ਼ੈਂਕ ਵਗੈਰਾ ਫਿੱਟ ਹੋ ਗਏ ਸੀ, ਉਹਦੀਆਂ ਪਾਈਪਾਂ ਪੂਈਪਾਂ ਦੇ ਸਾਈਜ਼ ਲੈ ਲਏ ਸੀ ਆਪਾਂ ਨੇ, ਕਿਉਂਕਿ ਦਰਾਜ ਪਿੱਛੋਂ ਕੱਟਣੇ ਪੈਣੇ ਨੇ you type. ਤੇ ਉਹ ਹੁਣ ਆਪਾਂ ਨੇ ਚਾਰ ਦਰਾਜ ਬਣਾਉਣੇ ਨੇ, ਆਪਦੇ ਹੱਥੀਂ ਇੱਥੇ ਕੱਟਾਂਗੇ, ਨਹੀਂ ਅਦਰਵਾਈਜ਼ ਸਾਰਾ ਮਟੀਰੀਅਲ ਆ ਜਿਹੜਾ ਸੀ ਐਨ ਸੀ 'ਤੇ ਕੱਟ ਕੇ ਆਉਂਦਾ ਹੁੰਦਾ ਆਪਣੇ ਕੋਲ, ਆਪਾਂ ਸਿਰਫ ਇੱਥੇ ਇਕੱਠੇ ਹੀ ਕਰਨੇ ਹੁੰਦੇ ਨੇ ਪੇਚ ਲਾ ਕੇ। ਬਟ ਉਹ ਚਾਰੇ ਦਰਾਜ ਆਪਾਂ ਇੱਥੇ ਬਣਾਵਾਂਗੇ, ਕਿਉਂਕਿ ਜਿੱਥੋਂ ਆਪਾਂ ਬਣਵਾਉਂਦੇ ਹਾਂ ਉਹ ਕੰਪਨੀ 'ਚ ਕੰਮ ਬਹੁਤ ਜ਼ਿਆਦਾ ਆ, ਤਾਂ ਕਰਕੇ ਇਹ ਨਹੀਂ ਪਤਾ ਉਹ ਚਾਰ ਪੰਜ ਦਿਨ ਦਾ ਟਾਈਮ ਦੇਣ ਵੀ ਅਸੀਂ ਚਾਰ ਪੰਜ ਦਿਨਾਂ ਤੱਕ ਕੱਟ ਸਕਦੇ ਹਾਂ, ਕਿਉਂਕਿ ਉਹਨਾਂ ਕੋਲ ਔਡਰ ਬਹੁਤ ਹੁੰਦੇ ਨੇ। ਇਸ ਕਰਕੇ ਇੱਥੇ ਆਪਾਂ ਕੱਟਾਂਗੇ, ਘੰਟੇ ਦੇ ਵਿੱਚ ਕੱਟ ਕੇ ਆਪਾਂ ਇੱਥੇ ਦਰਾਜ ਰੈਡੀ ਕਰ ਲਾਂਗੇ। ਤੇ ਚਲੋ ਆਪਾਂ ਉਹਨਾਂ ਦਰਾਜਾਂ ਦਾ ਮਾਲ ਕੱਢਦੇ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ ਬਈ ਮੋਟੀਵੇਸ਼ਨ ਦੀ। ਜਿਵੇਂ ਮੰਨ ਲਓ ਕੋਈ ਐਲੋਨ ਮਸਕ ਹੋ ਗਏ, ਜ਼ਿਆਦਾਤਰ ਲੋਕ ਐਵੇਂ ਕਰਦੇ ਨੇ ਵੀ ਵੱਡੇ ਬੰਦਿਆਂ ਨੂੰ ਐਜ਼ ਆ ਮੋਟੀਵੇਸ਼ਨ ਦੇਖਦੇ ਨੇ।
ਪਰ ਮੇਰਾ ਤਰੀਕਾ ਕੁਛ ਅਲੱਗ ਹੈ। ਮੇਰੀ ਸੋਚ ਇਹ ਕਹਿੰਦੀ ਹੈ ਵੀ ਤੁਹਾਡੇ ਆਲੇ ਦੁਆਲੇ ਹੀ ਮਤਲਬ ਇੰਨੇ ਲੋਕ ਹੁੰਦੇ ਨੇ ਜਿਹੜੇ ਕਿ ਤੁਹਾਡੇ ਲਈ ਮੋਟੀਵੇਸ਼ਨ ਦਾ ਸੋਰਸ ਹੁੰਦੇ ਨੇ, ਤੁਹਾਡੇ ਰਿਸ਼ਤੇਦਾਰ। ਜ਼ਿਆਦਾਤਰ ਤਾਂ ਇਹੀ ਦੇਖਿਆ ਵੀ ਮੈਂ, ਲੋਕ ਆਪਦੇ ਰਿਸ਼ਤੇਦਾਰਾਂ ਤੋਂ ਜੈਲਸੀ ਕਰਦੇ ਨੇ, ਆਪਦੇ ਨਾਲ ਦੇ ਚਾਚੇ ਤਾਇਆਂ ਤੋਂ ਹੀ ਬਹੁਤ ਜੈਲਸੀ ਕਰੀ ਜਾਂਦੇ ਨੇ। ਪਰ ਮੈਂ ਕੁਛ ਵੱਖਰੇ ਤਰੀਕੇ ਨਾਲ ਸੋਚਦਾ ਹਾਂ। ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਆਲੇ ਦੁਆਲੇ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨੇ ਮਤਲਬ ਆਪਣੇ ਨਾਲੋਂ ਵੱਧ ਤਰੱਕੀ ਕਰੀ ਦੀ ਕਰੀ ਹੁੰਦੀ ਹੈ ਅਤੇ ਆਪਾਂ ਉਹਨਾਂ ਨੂੰ ਕਦੇ ਵੀ ਐਪਰੀਸ਼ੀਏਟ ਨਹੀਂ ਕਰਦੇ। ਈਵਨ ਕਿ ਮੈਂ ਬਹੁਤ ਲੋਕ ਤਾਂ ਇਹੋ ਜਿਹੇ ਵੀ ਦੇਖੇ ਨੇ, ਮੁੰਡੇ ਹਮੇਸ਼ਾ ਇਹੀ ਕਹਿੰਦੇ ਨੇ ਸਾਡੇ ਪਿਓ ਨੇ ਸਾਡੇ ਲਈ ਕੀਤਾ ਹੀ ਕੁਛ ਨਹੀਂ। ਹਾਲਾਂਕਿ ਦੇਖਿਆ ਜਾਵੇ ਕਿ ਤੁਹਾਨੂੰ ਅਠਾਰਾਂ ਵੀਹ ਸਾਲ ਦਾ, ਬਾਈ ਸਾਲ ਦਾ, ਪੱਚੀ ਸਾਲ ਦਾ ਕਰਤਾ ਤੁਹਾਡੇ ਪਿਓ ਮਾਂ ਪਿਓ ਨੇ, ਵੱਡਾ ਖਵਾ ਪਿਆ ਕੇ ਤੁਹਾਡੀਆਂ ਫੀਸਾਂ ਭਰਤੀਆਂ, ਮੈਂ ਕਹਿੰਦਾ ਇਹੀ ਬਹੁਤ ਵੱਡੀ ਗੱਲ ਹੈ। ਅੱਗੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਸਾਂਭਣਾ ਜਾਂ ਉਹਨਾਂ ਨੂੰ ਪਾਲਣਾ, ਆਪਦੇ ਮਾਂ ਪਿਓ ਨੂੰ। ਮੇਰੇ ਆਲੇ ਦੁਆਲੇ ਬਹੁਤ ਲੋਕ ਨੇ, ਈਵਨ ਕਿ ਮੇਰੇ ਤੋਂ ਛੋਟੀ ਉਮਰ ਦੇ ਵੀ ਬਹੁਤ ਇਹੋ ਜਿਹੇ ਮੁੰਡੇ ਨੇਗੇ ਜਿੰਨ ਜਿਨ੍ਹਾਂ ਨੂੰ ਮੈਂ ਐਜ਼ ਆ ਮੋਟੀਵੇਸ਼ਨ ਦੇ ਰੂਪ 'ਚ ਦੇਖਦਾ। ਮੇਰੇ ਨਾਲੋਂ ਵੱਡੇ ਹੀ ਬਥੇਰੇ ਨੇ। ਮੇਰੇ ਤੋਂ ਜਿਹੜੇ ਵੱਡੇ ਨੇ ਉਹਨਾਂ ਦੇ ਵਿੱਚੋਂ ਅੱਜ ਇੱਕ ਬੰਦੇ ਦਾ ਮੈਂ ਤੁਹਾਡੇ ਨਾਲ ਕਿੱਸਾ ਸਾਂਝਾ ਕਰਦਾ। ਸਾਡੇ ਘਰ ਦੇ ਸਾਹਮਣੇ ਇੱਕ ਘਰ ਹੈ, ਉਹਨਾਂ ਦੇ ਮੁੰਡੇ ਦਾ ਨਾਮ ਹੈਗਾ ਦਲਜੀਤ। ਉਹ ਵੀਰਾ ਮੇਰੇ ਨਾਲੋਂ ਘੱਟੋ ਘੱਟ ਹੋਣਾ ਪੰਜ ਛੇ ਸਾਲ ਵੱਡਾ ਹੋਣਾ ਉਹ। ਅਤੇ ਜਦੋਂ ਮੈਂ ਸੱਤਵੀਂ ਅੱਠਵੀਂ 'ਚ ਹੁੰਦਾ ਸੀ ਨਾ, ਉਦੋਂ ਅਸੀਂ ਕੋਠੇ 'ਤੇ ਸੌਂਦੇ ਹੁੰਦੇ ਸੀ ਸਾਡੇ ਵਾਲੇ 'ਤੇ ਮੱਛਰਦਾਨੀ ਲਾ ਕੇ। ਅਤੇ ਨਾ ਸਾਡੇ ਕੋਠੇ ਦੇ ਉੱਤੇ ਇੱਕ ਵਾਸ਼ਰੂਮ ਬਣਿਆ ਹੋਇਆ ਸੀ। ਸਾਡਾ ਘਰ ਆ ਜਿਹੜਾ ਮੇਨ ਰੋਡ ਦੇ ਉੱਤੇ, ਅਤੇ ਉਹ ਜਮਾਂ ਬਨੇਰੇ 'ਤੇ ਉਹ ਵਾਸ਼ਰੂਮ ਬਣਿਆ ਹੋਇਆ ਸੀ ਅਤੇ ਸੜਕ ਦੇ ਦੂਜੇ ਪਾਸੇ ਉਹ ਦਲਜੀਤ ਵੀਰੇ ਹੋਣਾ ਦਾ ਘਰ ਹੈ। ਅਤੇ ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹੋਣਾ ਵੀ ਹੈ ਨਾ ਵੀ ਇਹ ਚੀਜ਼ ਮਤਲਬ ਵੀ ਮੈਂ ਅੱਜ ਉਹਨਾਂ ਬਾਰੇ ਇਹ ਗੱਲ ਕਰ ਰਿਹਾ। ਉਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ ਵੀ ਐਵੇਂ ਵੀ ਹੋ ਸਕਦਾ। ਦਲਜੀਤ ਵੀਰੇ ਕੇ ਘਰ ਦੇ ਨਾਲ ਇੱਕ ਸ਼ੋਪ ਸੀਗੀ, ਉਹਨਾਂ ਦੇ ਹੀ ਸ਼ਰੀਕੇ ਸ਼ਰੀਕੇ ਦੇ ਵਿੱਚ ਹੀ ਉਹਨਾਂ ਦੀ ਸ਼ੋਪ ਸੀ ਖਰਾਦਾਂ ਦੀ। ਅਤੇ ਉਹ ਵੀਰੇ ਨੇ ਕੀ ਕਰਨਾ, ਉਹ ਵੀਰਾ ਮਿਹਨਤੀ ਬਹੁਤ ਆ ਹੈ ਨਾ। ਅਤੇ ਮੈਂ ਤੁਹਾਨੂੰ ਸਟਰਗਲ ਸਟਰਗਲ ਕਹਾਣੀ ਦੱਸਦਾ ਹੈ ਨਾ ਵੀ ਕੋਈ ਬੰਦਾ ਕਿਸੇ ਲਈ ਕਿਵੇਂ ਮੋਟੀਵੇਸ਼ਨ ਦਾ ਰੂਪ ਹੋ ਸਕਦਾ। ਜਦੋਂ ਮੈਂ ਰਾਤ ਨੂੰ ਬਾਰਾਂ ਇੱਕ ਵਜੇ, ਕਈ ਵਾਰ ਦੋ ਵਜੇ, ਢਾਈ ਵਜੇ ਉੱਠਣਾ ਬਾਥਰੂਮ ਕਰਨ, ਤਾਂ ਮੈਂ ਦੇਖਦਾ ਸੀ ਉਹ ਵੀਰਾ ਨਾ ਇਕੱਲਾ ਹੀ ਉਹ ਸ਼ੋਪ ਦੇ ਵਿੱਚ ਲੱਗਿਆ ਪਿਆ ਹੁੰਦਾ ਸੀ ਕੰਮ ਕਰਨ। ਪਾਈਪਾਂ ਨੂੰ ਜਿਹੜੇ ਆਪਣੇ ਸਮਰ ਪਿੰਡਾਂ ਦੇ ਵਿੱਚ ਜਿਹੜੇ ਬੋਰ ਹੁੰਦੇ ਨੇ, ਖੇਤਾਂ ਦੇ ਵਿੱਚ ਲੱਗਦੇ ਨੇ ਸਮਰਸੀਬਲ ਹੈ ਨਾ, ਉਹਦੇ ਵਿੱਚ ਜਿਹੜੀਆਂ ਪਾਈਪਾਂ ਪੈਂਦੀਆਂ ਨੇ ਥੱਲੇ ਸਟੀਲ ਦੀਆਂ, ਉਹਦੇ 'ਤੇ ਨਾ ਇੱਕ ਪਲੇਟਾਂ ਵੈਲਡਿੰਗ ਹੁੰਦੀਆਂ ਨੇ ਜਿਹਦੇ ਨਾਲ ਦਸ ਫੁੱਟ ਬਾਰਾਂ ਫੁੱਟ ਦੀ ਲੈਂਥ ਆਪਸ ਦੇ ਵਿੱਚ ਜੁਆਇੰਟ ਹੁੰਦੀ ਆ। ਉਹ ਪਲੇਟਾਂ ਵੈਲਡਿੰਗ ਕਰਦਾ ਹੁੰਦਾ ਸੀ ਵੀਰਾ। ਅਤੇ ਕਈ ਵਾਰ ਤਾਂ ਉਹਨੇ ਰਾਤ ਨੂੰ ਵੈਲਡਿੰਗ ਕਰਨੀ, ਉਹ ਪਲੇਟਾਂ ਵੈਲਡਿੰਗ ਕਰਨੀਆਂ, ਅਤੇ ਜੋ ਪਲੇਟਾਂ ਵੈਲਡਿੰਗ ਨਾ ਕਰਦਾ ਹੁੰਦਾ ਤਾਂ ਉਹ ਉਹ ਪਾਈਪਾਂ ਨੂੰ ਚੱਕ ਚੱਕ ਕੇ ਖਰਾਦ ਦੇ ਵਿੱਚ ਪਾ ਕੇ ਉਹਨਾਂ ਦੇ ਫੇਸ ਲਾਉਂਦਾ ਹੁੰਦਾ ਸੀ ਪਲੇਟਾਂ ਦੇ, ਤਾਂ ਕਿ ਉਹਨੂੰ ਫਲੈਟ ਕਰ ਸਕੇ ਅਤੇ ਉਹ ਪਾਈਪ ਦੋਨੇ ਪਾਈਪਾਂ ਦੇ ਵਿਚਾਲੇ ਪਲਾਸਟਿਕ ਦਾ ਜੈਨ ਪਾ ਕੇ ਉਹਨਾਂ ਨੂੰ ਜੋ ਜੋੜ ਸਕੇ ਤਾਂ ਕਿ ਉਹ ਫਲੈਟ ਰਹੇ, ਪਾਣੀ ਨਾ ਲੀਕ ਹੋਵੇ। ਮੈਂ ਨਾ ਉਹ ਟਾਈਮ 'ਚ ਜਦੋਂ ਮੈਂ ਰਾਤ ਨੂੰ ਉੱਠਣਾ, ਮੈਂ ਯਾਰ ਬਾਥਰੂਮ ਕਰਨ ਤੋਂ ਬਾਅਦ 'ਚ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਉਹ ਵੀਰੇ ਨੂੰ ਖੜ੍ਹੇ ਹੀ ਦੇਖੀ ਜਾਣਾ, ਵੀ ਮੈਂ ਸੋਚਦਾ ਵੀ ਹੈ ਨਾ ਯਾਰ ਵੀ ਦੇਖੋ ਇਹ ਵੀਰਾ ਕਿਵੇਂ ਕੰਮ ਕਰ ਰਿਹਾ ਹੈ ਨਾ ਰਾਤਾਂ ਨੂੰ। ਅਤੇ ਉਹ ਵੀਰਾ ਇੰਟੈਲੀਜੈਂਟ ਵੀ ਬਹੁਤ ਹੈ। ਅਤੇ ਕੋਈ ਟਾਈਮ ਹੁੰਦਾ, ਹਰ ਇੱਕ ਬੰਦੇ ਦਾ ਸਟਰਗਲ ਟਾਈਮ ਹੁੰਦਾ। ਉਦੋਂ ਉਹਨਾਂ ਦੇ ਘਰ ਦੇ ਹਾਲਾਤ ਠੀਕ ਠੀਕ ਸੀ ਹੈ ਨਾ, ਅਤੇ ਉਹ ਵੀਰੇ ਨੇ ਮਿਹਨਤ ਕੀਤੀ, ਰਾਤਾਂ ਨੂੰ ਆਪਦੀ ਕੰਮ ਕਰਕੇ ਫੀਸਾਂ ਕੱਢੀਆਂ, ਪੜ੍ਹਨਾ ਵੀ ਰਾਤਾਂ ਨੂੰ। ਅਤੇ ਉਹ ਵੀਰੇ ਨੂੰ ਮਤਲਬ ਮੈਂ ਜਦੋਂ ਦੇਖਦਾ ਹੁੰਦਾ ਸੀ ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ ਸੀ ਵੀ ਯਾਰ ਹਾਂ ਕਿੰਨਾ ਵਧੀਆ ਵੀਰਾ ਕੰਮ ਕਰਦਾ। ਮੈਨੂੰ ਐਂ ਹੁੰਦਾ ਸੀ ਵੀ ਹਾਂ ਯਾਰ ਮਿਹਨਤ ਨਾਲ ਹੀ ਸਾਰਾ ਕੁਛ ਹੁੰਦਾ ਹੈ ਨਾ।
ਇੱਕ ਅੱਧੀ ਵਾਰ ਮਸਾਂ ਬੁਲਾਇਆ ਹੋਊਗਾ ਮੈਂ ਵੀਰੇ ਨੂੰ, ਨਾ ਹੀ ਵੀਰੇ ਨੇ ਮਤਲਬ ਮੇਰੇ ਨਾਲ, ਕਿਉਂਕਿ ਉਹ ਵੀਰਾ ਪੜ੍ਹਨ ਵਾਲੇ ਜਵਾਕਾਂ ਦੇ ਵਿੱਚ ਸੀਗਾ ਹਨਾ, ਤੇ ਮਿਹਨਤੀ ਸੀਗਾ।
ਵੈਸੇ।
ਜਦੋਂ ਹੁਣ ਮੈਂ ਉਹਨੂੰ ਵੀਰੇ ਕੰਨੀ ਦੇਖਦਾ ਸੀ ਤਾਂ ਮੇਰੇ ਮਨ ਦੇ ਵਿੱਚ ਹਨਾ ਹੁੰਦਾ ਸੀ ਯਾਰ ਵੀ ਆਪਾਂ ਵੀ ਇੱਦਾਂ ਜ਼ਿੰਦਗੀ 'ਚ ਮਿਹਨਤ ਕਰਨੀ ਆ। ਤੇ ਅੱਜ ਦੇਖੋ ਮੈਂ ਵੀ ਬਾਹਰਲੇ ਮੁਲਕ 'ਚ ਬੈਠਾ, ਉਹ ਵੀਰਾ ਵੀ ਇਹ ਨਹੀਂ ਪਤਾ ਕਿਤੇ ਆਸਟ੍ਰੇਲੀਆ ਹੋਵੇ ਜਾਂ ਕਿਹੜੀ ਕੰਟਰੀ 'ਚ, ਮੈਨੂੰ ਨਹੀਂ ਪਤਾ, ਵੀਰਾ ਬਹੁਤ ਜਗ੍ਹਾ 'ਤੇ ਜੋਬ ਕਰ ਚੁੱਕਿਆ ਤੇ ਮੇਰੀ ਵੀਰੇ ਨਾਲ ਕਦੇ ਗੱਲ ਨਹੀਂ ਹੋਈ। ਚਲੋ ਵੀਡੀਓਜ਼ ਤੇ ਕਮੈਂਟ ਬਹੁਤ ਲੋਕਾਂ ਦੇ ਹੁੰਦੇ ਨੇ। ਉਹ ਵੀਰੇ ਨੇ ਮੇਰੀ ਇੱਕ ਪੋਸਟ ਦੇ ਨੀਚੇ ਕਮੈਂਟ ਕੀਤਾ ਸੀ ਅੱਜ ਤੋਂ ਕਈ ਮਹੀਨੇ ਪਹਿਲਾਂ, ਤੇ ਉਹ ਕਮੈਂਟ ਦੀ ਮੈਨੂੰ ਇੰਨੀ ਖੁਸ਼ੀ ਹੋਈ ਨਾ ਦੇਖ ਕੇ, ਜਦੋਂ ਮੈਂ ਆਈਡੀ ਖੋਲ੍ਹ ਕੇ ਦੇਖੀ ਵੀ ਉਹ ਵੀਰੇ ਦੀ ਆਈਡੀ ਹੈ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਇਹੋ ਜਿਹੇ ਲੋਕਾਂ ਦੇ ਕਮੈਂਟ ਤੁਹਾਨੂੰ ਵੱਧ ਮੋਟੀਵੇਟ ਕਰਦੇ ਨੇ। ਸੋ ਦਲਜੀਤ ਵੀਰੇ, ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਮੈਂ ਤੁਹਾਨੂੰ ਦੇਖਦਾ ਹੁੰਦਾ ਸੀ, ਮੈਂ ਤੁਹਾਨੂੰ ਦੱਸਿਆ ਸਾਰਾ ਹਨਾ ਵੀ ਕਿਵੇਂ ਕਿਵੇਂ ਮੈਂ ਤੁਹਾਨੂੰ ਦੇਖਦਾ, ਤੇ ਅੱਜ ਮੈਂ ਵੀ ਕੁਛ ਨਾ ਕੁਛ ਕਰ ਲਿਆ ਜ਼ਿੰਦਗੀ 'ਚ, ਤਾਂ ਅੱਗੇ ਹਜੇ ਬਹੁਤ ਕੁਛ ਕਰਨਾ, ਤੇ ਮੈਂ ਤੁਹਾਨੂੰ ਐਜ਼ ਅ ਮੋਟੀਵੇਸ਼ਨ ਦੇਖਦਾ ਹੁੰਦਾ। ਸੋ ਆਪਣੀ ਜ਼ਿੰਦਗੀ ਦੇ ਵਿੱਚ ਆਲੇ ਦੁਆਲੇ ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਵੀ ਜਿਨ੍ਹਾਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੁੰਦੀ ਹੈ, ਬਟ ਆਪਾਂ ਉਹਨਾਂ ਨੂੰ ਐਜ਼ ਅ ਮੋਟੀਵੇਸ਼ਨ ਦੇ ਤੌਰ 'ਤੇ ਨਹੀਂ ਦੇਖਦੇ। ਤਾਂ ਉਹਨਾਂ ਨੂੰ ਜ਼ਰੂਰ ਦੇਖਣਾ ਜਾਂ ਆਪਦੇ ਆਲੇ ਦੁਆਲੇ ਲੋਕਾਂ ਨੂੰ ਜ਼ਰੂਰ ਦੇਖੋ, ਉਹਨਾਂ ਨੇ ਕੁਛ ਜ਼ਿੰਦਗੀ 'ਚ ਕੀਤਾ ਤਾਂ ਉਹਨਾਂ ਨੂੰ ਦੇਖੋ, ਉਹਨਾਂ ਤੋਂ ਮੋਟੀਵੇਸ਼ਨ ਲਵੋ। ਤੇ ਇਹੋ ਜਿਹੇ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਵੀ ਜ਼ਰੂਰ ਬਣਦਾ, ਹਮੇਸ਼ਾ ਐਪਰੀਸ਼ੀਏਟ ਕਰਦੇ ਰਹੋ ਜਿਹੜੇ ਬੰਦਿਆਂ ਨੇ ਮਤਲਬ ਮਿਹਨਤ ਕੀਤੀ ਜ਼ਿੰਦਗੀ ਦੇ ਵਿੱਚ, ਕੁਝ ਕੀਤਾ। ਮੇਰੇ ਕਹਿਣ ਦਾ ਮਤਲਬ ਇਹੀ ਹੈ ਵੀ ਤੁਸੀਂ ਨਾ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਰਹੋ, ਕੁਛ ਨਹੀਂ ਪਤਾ ਕਦੋਂ ਤੁਹਾਨੂੰ ਕੌਣ ਬੰਦਾ ਦੇਖ ਰਿਹਾ ਤੇ ਤੁਹਾਡੇ ਤੋਂ ਮੋਟੀਵੇਸ਼ਨ ਲੈ ਰਿਹਾ। ਕਦੇ ਵੀ ਇਹ ਨਾ ਸੋਚੋ ਵੀ ਹਾਂ ਯਾਰ ਮੈਂ ਕੋਈ ਕੰਮ ਕਰ ਰਿਹਾ, ਮੈਨੂੰ ਇਹਦੇ ਵਿੱਚ ਕਾਮਯਾਬੀ ਨਹੀਂ ਮਿਲ ਰਹੀ ਤਾਂ ਮੈਂ ਇਹ ਕਰਨਾ ਛੱਡ ਦੇ, ਵੀ ਆਪਾਂ ਕੋਈ ਹੋਰ ਕੰਮ ਕਰ ਲਈਏ, ਉਹਨੂੰ ਕਰਨਾ ਛੱਡ ਦਈਏ। I hope ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਕੁਝ ਚੰਗਾ ਸਿੱਖਣ ਨੂੰ ਮਿਲਿਆ ਹੋਊਗਾ। ਜਲਦੀ ਮਿਲਾਂਗੇ ਐਵੇਂ ਦੇ ਹੋਰ ਕਿੱਸਿਆਂ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।